ਬੋਲੇ ਸੋ ਨਿਰਭੈ satguru ravidass ਮਹਾਰਾਜ ਕੀ ਜੈ। gururavidass ਸ਼ਕਤੀ, gururavidass ਸ਼ਕਤੀ।
ਅ, ਜੋ ਬੋਲੇ ਸੋ ਨਿਰਭੈ satguru ravidass ਮਹਾਰਾਜ ਕੀ ਜੈ। ਸੋ ਸੰਗਤ ਜੀ, ਅੱਜ ਅਸੀਂ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਵਿਖੇ ਪਹੁੰਚੇ ਹਾਂ ਔਰ ਜਿੱਥੇ ਕਿ satguru ravidass ਮਹਾਰਾਜ ਜੀ ਦੇ ਅ, ਜੋ satguru ravidass ਮਹਾਰਾਜ ਜੀ ਨੂੰ ਅ, ਬਾਣੀ ਨੂੰ, ਅੰਮ੍ਰਿਤ ਬਾਣੀ ਨੂੰ ਸਮਰਪਿਤ ਜੋ ਵਿਸ਼ਾਲ ਹਰ ਮਾਨਵ ਏਕਤਾ ਜੋ ਕਰਵਾਇਆ ਜਾ ਰਿਹਾ ਆ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਕਰਵਾਇਆ ਜਾ ਰਿਹਾ ਆ। ਸੋ ਜਿੱਥੇ ਕਿ ਅ, ਲੱਖਾਂ ਦੀ ਤਦਾਦ ਦੇ ਵਿੱਚ ਜੋ ਸੰਗਤਾਂ ਅ, ਪੱਚੀ ਤਰੀਕ ਨੂੰ ਜੋ ਅ, ਪਹੁੰਚਣਗੀਆਂ ਔਰ ਅ, ਜਿਵੇਂ ਕਿ ਸੰਗਤਾਂ ਹਿਮਾਚਲ, ਜੰਮੂ ਕਸ਼ਮੀਰ ਔਰ ਕਾਫੀ ਜੋ ਸੰਗਤਾਂ ਆ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚਣਗੀਆਂ। ਉਹ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਤੋਂ ਜੋ ਮੌਜੂਦਾ ਗੱਦੀ ਨਸ਼ੀਨ ਅ, ਸੰਤ ਗੁਰਦੀਪ ਗਿਰੀ ਮਹਾਰਾਜ ਜੀ ਔਰ ਉਹਨਾਂ ਦੀ ਰਹਿਨੁਮਾਈ ਹੇਠ ਜੋ ਅ, ਮਹਾਨ ਜੋ ਹਰੀ ਮਾਨਵ ਏਕਤਾ ਜੋ ਹਰ ਸਾਲ ਦਸੰਬਰ ਦੇ ਮਹੀਨੇ ਜੋ ਕਰਵਾਇਆ ਜਾਂਦਾ ਆ ਔਰ ਦੂਰ ਦੂਰ ਤੋਂ ਜੋ ਸੰਗਤਾਂ ਨਤਮਸਤਕ ਹੁੰਦੀਆਂ ਨੇ ਔਰ ਦਰਸ਼ਨ ਕਰਦੀਆਂ ਨੇ। ਔਰ ਸਾਹਮਣੇ ਤੁਸੀਂ ਦੇਖ ਸਕਦੇ ਆ ਜੋ satguru ravidass ਮਹਾਰਾਜ ਜੀ ਦੇ ਨਾਮ ਤੇ ਜੋ ਵਰਲਡ ਪੀਸ ਟੈਂਪਲ ਜੋ ਚੁਰਾਸੀ ਫੁੱਟ ਉੱਚਾ ਔਰ ਬਣਿਆ ਹੋਇਆ ਆ। ਔਰ ਚਾਰੇ ਪਾਸੇ ਤੁਸੀਂ ਅ, ਦੇਖ ਸਕਦੇ ਆ ਜੋ ਇੱਧਰ ਵੀ ਮਹਾਰਾਜ ਦਾ ਸਰੂਪ ਆ ਔਰ ਇੱਧਰ ਵੀ ਦਿਖਾਵਾਂਗੇ ਤੁਹਾਨੂੰ ਚਾਰੇ ਪਾਸੇ ਜੋ ਅ, ਬਹੁਤ ਹੀ ਖੂਬਸੂਰਤ ਜੋ ਮਹਾਰਾਜ ਦੇ ਅ, ਸਰੂਪ ਆ। ਸੋ ਇੱਧਰ ਦੂਸਰੇ ਪਾਸੇ ਔਰ ਸਾਹਮਣੇ ਤੁਸੀਂ ਦੇਖ ਸਕਦੇ ਆ ਔਰ ਮਹਾਰਾਜ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਅ, ਜੋ ਸੁਸ਼ੋਭਿਤ ਆ। ਸੋ ਮਹਾਰਾਜ ਦੀ ਅ, ਬਾਣੀ ਸੁਸ਼ੋਭਿਤ ਆ। ਸੋ ਇੱਧਰ ਸਾਹਮਣੇ ਦੇਖ ਸਕਦੇ ਆ ਤੁਸੀਂ ਜੋ ਅ, ਮਹਾਰਾਜ ਦਾ ਇੱਧਰ ਸਰੂਪ ਇੱਧਰ ਦਿਖਾਵਾਂਗੇ ਤੁਹਾਨੂੰ। ਔਰ ਤੀਸਰੇ ਬੰਨੇ ਜੋ ਮਹਾਰਾਜ ਦਾ ਇਸ ਸਥਾਨ ਤੇ ਜੋ ਚਾਰੇ ਬੰਨੇ ਜੋ ਮਹਾਰਾਜ ਦਾ ਸਰੂਪ ਆ। ਸੋ ਇੱਧਰ ਵੀ ਸਾਹਮਣੇ। ਹਾਂਜੀ, ਜੈ ਗੁਰਦੇਵ ਜੀ। ਹੋਰ ਬਾਈ ਕਿੱਦਾਂ? ਜੈ ਗੁਰਦੇਵ। ਹੋਰ ਠੀਕ ਹੋ ਜੀ? ਹਾਂਜੀ ਭਾਜੀ, ਕੁਛ ਕਹਿਣਾ ਚਾਹੋਗੇ ਜੋ ਹਰ ਮਾਨਵ ਏਕਤਾ ਜੋ ਕੱਲ੍ਹ ਮਹਾਨ ਸੰਤ ਸੰਮੇਲਨ ਤੇ ਜੋ ਲੱਖਾਂ ਦੀ ਗਿਣਤੀ ਵਿੱਚ ਜੋ ਸੰਗਤਾਂ ਪਹੁੰਚ ਰਹੀਆਂ ਨੇ ਔਰ ਕਿੱਥੋਂ ਕਿੱਥੋਂ ਪਹੁੰਚ ਰਹੀਆਂ ਨੇ? ਸੋ ਹਾਂਜੀ।
ਸਾਰਿਆਂ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਹਾਂਜੀ, ਵੇਖੋ ਜੀ, ਅੱਜ ਅਸੀਂ ਇੱਥੇ ਵਰਲਡ ਪੀਸ ਟੈਂਪਲ ਡੇਰਾ ਸਵਾਮੀ ਜਗਤਗਿਰੀ ਮਹਾਰਾਜ ਪਠਾਨਕੋਟ ਦੇ ਇਕੱਤਰ ਹੋਏ ਹਾਂ। ਇੱਥੇ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਸਾਲ ਵੀ ਹਰ ਮਾਨਵਤਾ ਏਕਤਾ ਦਿਵਸ ਜਿਹੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਸਤਿਗੁਰੂ ਸ- ਸਵਾਮੀ ਗੁਰਦੀਪ ਗਿਰੀ ਮਹਾ- ਮਹਾਰਾਜ ਦੀ ਰਹਿਨੁਮਾਈ ਹੇਠ। ਅਤੇ ਇੱਥੇ ਦੂਰ ਦੁਰਾਡੇ ਤੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ ਦਰਸ਼ਨ ਕਰਨ ਲਈ। ਇੱਥੇ ਆਣ ਕੇ ਜਿਹੜਾ ਵੇਖੋ ਪਹਾੜਾਂ ਦੀਆਂ ਵਾਦੀਆਂ ਵਿੱਚ ਜਿਹੜਾ ਇਹ ਡੇਰਾ ਬਣਿਆ ਹੋਇਆ ਹੈ ਅਤੇ ਮਨ ਨੂੰ ਆਣ ਕੇ ਤੇ ਬੜੀ ਸ਼ਾਂਤੀ ਮਿਲਦੀ ਹੈ ਇੱਥੇ। ਅਤੇ ਮਹਾਰਾਜ ਦਾ ਵੀ ਪੂਰਾ ਇੱਥੇ ਆਪ ਇਸ ਤਰ੍ਹਾਂ ਲੱਗਦਾ ਬਿਰਾਜਮਾਨ ਨੇ ਸਾਕਸ਼ਾਤ। ਅਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ੍ਹ ਜਿਹੜਾ ਇਹ ਹਰ ਮਾਨਵਤਾ ਏਕਤਾ ਦਿਵਸ ਜਿਹੜਾ ਮਨਾਉਣਾ ਮਨਾ ਰਿਹਾ ਮਨਾਇਆ ਜਾ ਰਿਹਾ ਹੈ ਅਤੇ ਹੁੰਮ ਹੁਮਾ ਕੇ ਸੰਗਤਾਂ ਪਹੁ- ਪਹੁੰਚੋ ਅਤੇ ਸੰਤਾਂ ਮਹਾਂਪੁਰਸ਼ਾਂ ਦੇ ਜਿਹੜੇ ਆ ਅਨਮੋਲ ਵਚਨ ਪ੍ਰਵਚਨ ਸੁਣ ਕੇ ਆਪਣਾ ਜਿਹੜਾ ਜੀਵਨ ਉਹ ਸਫਲਾ ਬਣਾਉਣ।
ਜੈ ਗੁਰਦੇਵ, ਧੰਨ ਗੁਰੂ।
ਸੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਜੋ ਸੰਗਤਾਂ ਦਰਸ਼ਨ ਕਰਨ ਵਾਸਤੇ ਉਹ ਇਹ ਇਹ ਚੌਥੇ ਪਾਸੇ ਜੋ ਮਹਾਰਾਜ ਦਾ ਸਰੂਪ ਹੈ ਇੱਧਰ। ਸੋ ਕੱਲ੍ਹ ਜੋ ਅ, ਕਾਫੀ ਜੋ ਰਸ਼ ਔਰ ਸੰਗਤਾਂ ਜੋ ਪਹੁੰਚ ਰਹੀਆਂ ਨੇ ਦੂਰ ਦੂਰ ਤੋਂ, ਕਿਉਂਕਿ ਅ, ਸੰਗਤਾਂ ਇੱਧਰ ਕਾਫੀ ਵੀ ਰੁਕਦੀਆਂ ਨੇ ਔਰ ਕੱਲ੍ਹ ਵੀ ਜੋ ਸੰਗਤਾਂ ਪਹੁੰਚ ਰਹੀਆਂ ਨੇ। ਸੋ ਸਾਹਮਣੇ ਜੋ ਸੰਗਤਾਂ ਦੇ ਵਾਸਤੇ ਰਹਿਣ ਦਾ ਪ੍ਰਬੰਧ ਪੂਰਾ ਕੀਤਾ ਹੋਇਆ ਆ। ਸੋ ਸਾਹਮਣੇ ਜੋ ਅ, ਹਾਲ ਆ ਜਿਹੜਾ ਕਿ ਮਤਲਬ ਸਤਸੰਗ ਭਵਨ ਆ, ਸੋ ਪੂਰਾ ਜੋ ਤਿਆਰੀ ਦੇ ਵਿੱਚ ਆ। ਹੋਰ ਸੰਗਤਾਂ ਇੱਥੇ ਰੁਕਣਗੀਆਂ ਹਾਲ ਦੇ ਵਿੱਚ। ਇੱਧਰ ਵੀ ਸਾਹਮਣੇ ਜੋ ਮੀਰਾ ਬਲੋਕ ਬਣਿਆ ਹੋਇਆ ਆ ਔਰ ਡਾਕਟਰ ਅੰਬੇਦਕਰ ਜੋ ਬਲੋਕ ਆ ਔਰ ਮਾਤਾ ਖਾਲਸਾ ਦੀ ਵੀ ਮਰ ਅ, ਜੀ ਦੇ ਨਾਮ ਤੇ ਜੋ ਮੈਮੋਰੀਅਲ ਸਕੂਲ ਬਣਿਆ ਹੋਇਆ ਆ। ਸੋ ਉੱਥੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਆ। ਸੋ ਕਾਫੀ ਅ, ਵਧੀਆ। ਸੋ ਅ, ਬਾਕੀ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਵਾਂਗੇ। ਸੋ ਹੋਰ ਵੀ। ਸੋ ਜੈ ਗੁਰਦੇਵ, ਧੰਨ ਗੁਰਦੇਵ। ਅ, ਜੈ ਗੁਰਦੇਵ ਜੀ। ਔਰ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਅ, ਰਾਣੀ ਆਂਟੀ ਹੁਣੀ, ਜੋ ਬਹੁਤ ਜੋ ਸੇਵਾਵਾਂ ਨਿਭਾਉਂਦੇ ਨੇ ਔਰ ਸਤਿਗੁਰੂ ravidass ਮਹਾਰਾਜ ਜੀ ਦੇ ਜੋ ਜਨਮ ਸਥਾਨ ਮੰਦਿਰ ਤੇ ਔਰ ਸੰਗਤਾਂ ਦਾ ਜਥਾ ਜੋ ਔਰ ਹਰ ਸਾਲ ਦੀ ਤਰ੍ਹਾਂ ਲੈ ਕੇ ਜਾਂਦੇ ਨੇ। ਸੋ ਆਂਟੀ ਜੀ, ਅੱਜ ਅਸੀਂ Dera Pathankot ਵਿ- ਅ, ਵਿਖੇ ਪਹੁੰਚੇ ਹਾਂ ਔਰ ਕੀ ਕਹਿਣਾ ਚਾਹੋਗੇ, ਕਿਉਂਕਿ ਕੱਲ੍ਹ ਵੀ ਜੋ ਲੱਖਾਂ ਦੀ ਤਦਾਦ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਔਰ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਜੈ ਗੁਰਦੇਵ, ਜੈ ਸ੍ਰੀ ਗੁਰਦਾਸ ਮਹਾਰਾਜ ਜੀ ਦੀ। ਜੋ ਵੀ ਤੁਸੀਂ ਵੀ ਪਹੁੰਚੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੀਡੀਆ ਵਾਲੇ ਦਾ, ਤੇ ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦਾ ਇੰਨਾ ਪ੍ਰਚਾਰ ਕੀਤਾ, ਬਹੁਤ ਜ਼ਿਆਦਾ ਪ੍ਰਚਾਰ ਕੀਤਾ।
ਸ਼ੁਕਰੀਆ
ਮੈਂ ਕਹਿੰਦੀ ਹਾਂ ਮਾਲਕਾ ਇਹ ਬੱਚਿਆਂ ਦੀ ਵੱਡੀ ਵੱਡੀ ਉਮਰ ਕਰੇ ਤੇ ਅੱਗੇ ਵੀ ਵਧੋ ਫੁੱਲੋ ਤੁਸੀਂ।
ਜੀ।
ਅੱਛਾ, ਦੂਜੀ ਬੇਨਤੀ ਇਹ ਹੈ ਕਿ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਵੱਧ ਤੋਂ ਵੱਧ ਸੰਗਤ ਆਇਆ ਕਰਦੀ ਹੈ ਗੁਰੂ ਘਰ ਦੇ ਵਿੱਚ, ਮਹਾਰਾਜ ਜੀ ਦੇ ਦਰਸ਼ਨਾਂ ਨੂੰ, ਦਰਸ਼ਨ ਕਰਕੇ ਮਹਾਰਾਜ ਜੀ ਦੀ ਸਤਸੰਗ ਸੁਣ ਕੇ ਜਾਣਗੇ ਤੇ ਮਾਲਕ ਕਿਰਪਾ ਕਰੇ, ਗੁਰੂ ਮਹਾਰਾਜ ਜੀ ਇੰਨੀ ਕਿਰਪਾ ਕਰੇ ਸਾਡੇ ਤੇ।
ਔਰ ਅ, ਆਂਟੀ ਜੀ, ਜਿਵੇਂ ਕਿ ਸੰਗਤਾਂ ਜਿਹੜੀਆਂ ਆ ਜੰਮੂ ਤੋਂ ਔਰ ਹਿਮਾਚਲ ਤੋਂ, ਜਿਵੇਂ ਅਲੱਗ-ਅਲੱਗ ਸਟੇਟ ਤੋਂ ਪਹੁੰਚ ਰਹੀਆਂ ਨੇ ਸੰਗਤਾਂ ਔਰ ਸੰਤ ਮਹਾਂਪੁਰਸ਼ ਵੀ ਪਹੁੰਚ ਰਹੇ ਨੇ, ਔਰ ਕਿੱਥੋਂ ਕਿੱਥੋਂ ਪਹੁੰਚ ਰਹੀਆਂ ਨੇ ਸੰਗਤਾਂ, ਹੋਰ ਵੀ ਜੋ ਸੰਤ ਮਹਾਂਪੁਰਸ਼ ਕਿਹੜੇ ਕਿਹੜੇ ਪਹੁੰਚ ਰਹੇ ਨੇ?
ਹਾਂਜੀ, ਸੰਗਤਾਂ ਜਿਹੜੀਆਂ ਆ ਜੰਮੂ ਕਸ਼ਮੀਰ ਔਰ ਪੁੰਛ ਮੱਕੀ ਨੌਸ਼ਹਿਰੇ ਦੀਆਂ ਸੰਗਤਾਂ, ਜਲੰਧਰ ਤੇ ਬਾਹਰ ਦੀ ਕੰਟਰੀ ਦੀ ਵੀ ਸੰਗਤ ਕਾਫੀ ਆਏ ਕਰਦੀ ਹੈ ਤੇ ਆ ਵੀ ਗਏ ਆ, ਤੇ ਮਹਾਰਾਸ਼ਟਰ ਔਰੰਗਾਬਾਦ ਤੋਂ ਵੀ ਸੰਗਤ ਜਿਹੜੀ ਹੈ ਆ ਗਈ ਹੈ।
ਅੱਛਾ ਜੀ। ਜੀ। ਵਾਹ ਜੀ, ਬਹੁਤ ਵਧੀਆ, ਵਾਹ ਜੀ। ਔਰ ਇੱਕ ਸਮਾਜ ਨੂੰ ਇੱਕ ਮੈਸੇਜ ਜ਼ਰੂਰ ਦਿਓ ਜੀ ਅੱਜ ਦੇ ਟਾਈਮ।
ਅਸੀਂ ਕਹਿੰਦੇ ਹਾਂ ਕਿ ਜਿਹੜੀ ਸੰਗਤ ਆਪਣੇ ਘਰਾਂ 'ਚ ਬੈਠੀ ਦੀ ਹੈ, ਗੁਰੂ ਮਹਾਰਾਜ ਜੀ ਦਾ ਸਤਸੰਗ ਸੁਣਿਆ ਕਰਦੀ ਹੈ, ਉਹ ਵੀ ਵੱਧ ਤੋਂ ਵੱਧ ਗੁਰੂ ਘਰ ਸਵੇਰੇ ਆਏ ਜ਼ਰੂਰ। ਪੱਚੀ ਦਸੰਬਰ ਦਾ ਭੰਡਾਰਾ ਆ, ਜ਼ਰੂਰ ਸੰਗਤ ਅੱਗੇ ਬੇਨਤੀ ਹੈ ਕਿ ਮਹਾਰਾਜ ਜੀ ਦੀ ਸਤਸੰਗ ਸੁਣਨ 'ਚ ਜ਼ਰੂਰ ਆਉਣ।
ਜੀ। ਔਰ ਭਾਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਕੱਲ੍ਹ ਪੱਚੀ ਦਸੰਬਰ ਨੂੰ ਡੇਰਾ ਸਵਾਮੀ ਜਗਤਗਿਰੀ ਵਿੱਚ ਜਿਹੜਾ ਕਿ ਬਹੁਤ ਵਿਸ਼ਾਲ ਇੱਕ ਭੰਡਾਰਾ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਕਿ ਵਿੱਚੋਂ ਬਾਹਰੋਂ ਆ ਰਹੀਆਂ ਨੇ, ਜਿਸ ਤਰ੍ਹਾਂ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਹਰਿਆਣਾ, ਮਹਾਰਾਸ਼ਟਰ ਅਤੇ ਹੋਰ ਵੀ ਵੱਖ-ਵੱਖ ਸੂਬਿਆਂ ਤੋਂ ਆ ਰਹੇ ਹਨ, ਜਿਹਦੇ ਵਿੱਚ ਦੇਸ਼ ਵਿਦੇਸ਼ ਤੋਂ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਹਨ। ਬਾਕੀ ਇੱਥੋਂ ਦਾ ਜਿਹੜਾ ਪ੍ਰਬੰਧ ਆ, ਬਹੁਤ ਵਧੀਆ ਕੀਤਾ ਗਿਆ ਹੈ। ਹਰ ਇੱਕ ਤਰੀਕੇ ਦਾ ਰਹਿਣ ਦਾ ਚਾਹੇ ਹੋਰ ਵੀ ਜਿਹੜਾ ਤਰੀਕੇ ਨਾਲ ਪ੍ਰਬੰਧ ਜਿਹੜਾ ਸਾਰਾ ਕੀਤਾ ਗਿਆ ਸੇਵਾਦਾਰਾਂ ਵੱਲੋਂ। ਮਹਾਰਾਜ ਦੀ ਜੋ ਸ੍ਰੀ ਸ੍ਰੀ ਇੱਕ ਸੌ ਸਵਾਮੀ ਇੱਕ ਸੌ ਅੱਠ ਸਵਾਮੀ ਦੀਪ ਜੀ, ਉਹਨਾਂ ਦੀ ਰਹਿਨਮਾਈ 'ਚ ਜਿਹੜਾ ਸਾਰਾ ਪ੍ਰੋਗਰਾਮ ਹੈ, ਉਹਨਾਂ ਦੀ ਦੇਖ ਰੇਖ ਵਿੱਚ ਹੀ ਹੋ ਰਿਹਾ ਔਰ ਬਹੁਤ ਹੀ ਅੱਛੇ ਢੰਗ ਨਾਲ ਜਿਹੜਾ ਕਿ ਹੁੰਦਾ ਹੈ, ਹਰ ਸਾਲ ਹੀ ਹੁੰਦਾ ਹੈ। ਇਸ ਸਾਲ ਹੋਰ ਵੀ ਸੰਗਤਾਂ ਜਿਹੜੀਆਂ ਕਿ ਉਹ ਵੱਧ ਚੜ੍ਹ ਕੇ ਪਹੁੰਚਣਗੀਆਂ। ਅਸੀਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਕਿ ਇੱਥੇ ਪਹੁੰਚ ਰਹੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਬਹੁਤ ਬਹੁਤ ਸ਼ੁਕਰੀਆ ਜੀ। ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।